ਡੇਰਾ ਬਾਬਾ ਨਾਨਕ ਦੇ ਡੇਰਾ ਪਠਾਣਾ ਦੇ ਦੋ ਫੌਜੀ ਭਰਾਵਾਂ ਨੂੰ ਫਿਰੌਤੀ ਦੀ ਆਈ Call, ਬੱਚਿਆਂ ਨੂੰ ਅਗਵਾ ਕਰਨ ਦੀ ਦਿੱਤੀ ਧਮਕੀ। ਸਕੂਲ ਦੇ ਵਿਦਿਆਰਥੀ ਅਤੇ ਪਰਿਵਾਰ ਵਿੱਚ ਸਹਿਮ ਦਾ ਮਾਹੌਲ। ਪੀੜਤ ਪਰਿਵਾਰ ਨੇ ਪੰਜਾਬ ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਕਾਰਵਾਈ ਦੀ ਲਾਈ ਗੁਹਾਰ। ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਦੇ ਅ, ਪੁਲਿਸ ਅਧਿਕਾਰੀਆਂ ਵੱਲੋਂ ਜਾਂਚ ਆਰੰਭ। ਜਦ ਥਾਣਾ ਕੋਟਲੀ ਸੂਰਤ ਮੱਲੀ ਦਰਖਾਸਤ ਦੇਣ ਲਈ ਪੀੜਤ ਪਰਿਵਾਰ ਪਹੁੰਚਿਆ ਤਾਂ ਰੰਗਦਾਰੀ ਮੰਗਣ ਵਾਲਿਆਂ ਦੀ ਫਿਰ ਆ ਗਈ ਮੌਕੇ ਤੇ ਹੀ ਕਾਲ। ਪੁਲਿਸ ਅਧਿਕਾਰੀ ਨੇ ਹੀ ਸੁਣੀ ਧਮਕੀ ਭਰੀ ਕਾਲ। ਇਸ ਸੰਬੰਧੀ ਪੀੜਤ ਸੇਵਾ ਮੁਕਤ ਫੌਜੀ ਲਖਵਿੰਦਰ ਸਿੰਘ ਅਤੇ ਉਸ ਦਾ ਭਰਾ, ਜੋ ਆਰਮੀ ਵਿੱਚ ਸੇਵਾ ਨਿਭਾ ਰਿਹਾ ਹੈ, ਪ੍ਰਗਟ ਸਿੰਘ ਨੇ ਸਾਂਝੇ ਤੌਰ ਤੇ ਦੱਸਿਆ ਕਿ ਬੀਤੀ ਦੋ ਮਈ ਸ਼ਾਮ ਨੂੰ ਕਰੀਬ ਅੱਠ ਵਜੇ ਤੇ ਸਵਿਫਟ ਕਾਰ ਸਵਾਰ ਚਾਰ ਤੋਂ ਪੰਜ ਅਣਪਛਾਤੇ ਵਿਅਕਤੀ ਉਹਨਾਂ ਦੇ ਘਰ ਆਏ ਤੇ ਘਰ ਦੇ ਬਾਹਰ ਲੱਗੇ ਗੇਟ ਨਾਲ ਖਿੱਚ ਧੂਹ ਕਰਕੇ ਧਮਕੀਆਂ ਦਿੰਦੇ ਹੋਏ ਚਲੇ ਗਏ। ਉਹਨਾਂ ਕਿਹਾ ਕਿ ਅਗਲੇ ਦਿਨ ਫਿਰ ਉਹਨਾਂ ਨੂੰ ਇੱਕ ਲੋਕਲ ਮੋਬਾਈਲ ਨੰਬਰ ਤੋਂ ਫੋਨ ਆਇਆ ਤੇ ਉਸ ਵੱਲੋਂ ਉਹਨਾਂ ਦੇ ਸਕੂਲ ਗਏ ਬੱਚਿਆਂ ਨੂੰ ਰਸਤੇ 'ਚ ਅਗਵਾ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਤੇ ਤਿੰਨ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ। ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਪਹੁੰਚੇ ਤਾਂ ਉਸ ਟਾਈਮ ਉਹਨਾਂ ਨੂੰ ਉਸੇ ਵਕਤ ਉਸੇ ਨੰਬਰ ਤੋਂ ਫੋਨ ਆ ਗਿਆ। ਉਹਨਾਂ ਵੱਲੋਂ ਆਪਣਾ ਮੋਬਾਈਲ ਫੋਨ ਦਰਖਾਸਤ ਲਿਖ ਰਹੇ ਪੁਲਿਸ ਅਧਿਕਾਰੀ ਨੂੰ ਦਿੱਤਾ ਤਾਂ ਪੁਲਿਸ ਅਧਿਕਾਰੀ ਵੱਲੋਂ ਜਦ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਉਹਨਾਂ ਨੂੰ ਪਿੰਡ ਅ, ਰਸੀਕੇ ਤੱਲਾ ਮਿਲਣ ਲਈ ਕਿਹਾ ਗਿਆ ਤੇ ਉਹਨਾਂ ਵੱਲੋਂ ਆਪਣੀ ਪ੍ਰਾਈਵੇਟ ਗੱਡੀ ਤੇ ਪੁਲਿਸ ਅਧਿਕਾਰੀਆਂ ਨੂੰ ਨਾਲ ਲੈ ਕੇ ਮੋਬਾਈਲ ਫੋਨ ਕਰ ਰਹੇ ਨੌਜਵਾਨ ਕੋਲ ਪਹੁੰਚੇ ਤਾਂ ਪੁਲਿਸ ਵੱਲੋਂ ਉਸ ਨੌਜਵਾਨ ਨੂੰ ਕਾਬੂ ਕਰ ਲਿਆ ਗਿਆ, ਪਰ ਪੀੜਤ ਪਰਿਵਾਰ ਵੱਲੋਂ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਉੱਪਰ ਸਵਾਲੀਆ ਚਿੰਨ੍ਹ ਖੜ੍ਹੇ ਕੀਤੇ ਗਏ ਹਨ। ਇਸ ਸੰਬੰਧੀ ਥਾਣਾ ਕੋਟਲੀ ਸੂਰਤ ਮੱਲੀ ਦੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਗਈ।
ਜੀ ਲਖਵਿੰਦਰ ਸਿੰਘ ਜਾਂ ਫੌਜ ਤੋਂ ਰਿਟਾਇਰਡ ਹਾਂ ਜੀ।
ਕੀ ਸਰ ਮਾਮਲਾ ਕੀ ਹੈ ਜੀ?
ਮਾਮਲਾ ਭਾਜੀ, ਮੈਂ ਪਰਸੋਂ ਰਾ ਅ, ਅ, ਤਿੰਨ ਦੋ ਤਰੀਕ ਨੂੰ ਆਏ ਸਵਿਫਟ ਗੱਡੀ ਇੱਕ ਆਈ ਆ, ਗੱਡੀ ਬੰਦਿਆਂ ਦੀ ਭਰੀ ਪਈ ਸੀ। ਇੱਕ ਬੰਦਾ ਨਿਕਲ ਕੇ ਬਾਹਰ ਗਲੀ ਵਿੱਚ ਮੈਨੂੰ ਉਹਨੇ ਗਾਲਾਂ ਕੱਢੀਆਂ, ਨਾਲੇ ਉਹਨੇ ਆਖਿਆ ਤੇਰੇ ਬੱਚੇ ਉੱਥੇ ਪੜ੍ਹ ਤੁਹਾਡੇ ਪੜ੍ਹਦੇ ਨੇ ਸਕੂਲੇ, ਸਾਨੂੰ ਤੁਹਾਨੂੰ ਅੱਗੇ ਵੀ ਆਖਿਆ ਵੀ ਇੰਨੇ ਪੈਸੇ ਦਿਓ ਸਾਨੂੰ, ਤੁਸੀਂ ਸਾਡੇ ਸਾਨੂੰ ਮਿਲਣ ਤੱਕ ਨਹੀਂ ਅਜੇ ਤੱਕ ਆਏ, ਸਾਡੇ ਨਾਲ ਤੁਹਾਂ ਕੋਈ ਗੱਲ ਨਹੀਂ ਕੀਤੀ। ਉਹ ਤੋਂ ਭਾਜੀ ਉਹ ਗੱਡੀ ਛ- ਲੈ ਕੇ ਚਲੇ ਗਏ ਨੇ। ਕੱਲ੍ਹ ਮੈਨੂੰ ਸਵੇਰੇ ਬਾਰਾਂ ਵਜੇ ਤੋਂ ਫੋਨ ਆਉਣਾ ਸ਼ੁਰੂ ਹੋ ਗਿਆ। ਉਹ ਫੋਨ ਦੇ ਆਧਾਰ ਤੇ ਅਸੀਂ ਬੜਾ ਪਰੇਸ਼ਾਨ ਕੀਤਾ, ਸਾਨੂੰ ਮਿਲੋ, ਤੁਸੀਂ ਮਿਲਦੇ ਕਿਉਂ ਨਹੀਂ, ਤੁਹਾਡੇ ਬੱਚੇ ਅਸੀਂ ਗੱਡੀ ਚਲਾਉਣੇ ਆ, ਨਾ ਮਿਲੇ ਤਾਂ। ਮੈਂ ਪਰੇਸ਼ਾਨ ਹੋ ਕੇ ਕੋਟਲੀ ਥਾਣੇ ਗਿਆ ਜੇ, ਆਪਣੇ ਛੋਟੇ ਭਰਾ ਨੂੰ ਨਾਲ ਲੈ ਕੇ, ਜਿਹਦੇ ਬੱਚੇ ਪੜ੍ਹਦੇ ਸੀ। ਅਸੀਂ ਉੱਥੇ ਜਾ ਕੇ ਕੰਪਲੇਨ ਲਿਖਾਈ ਮੁਨਸੀ ਅ, ਥਾਣੇ ਥਾਣੇ 'ਚ। ਥਾਣੇ ਦੇ ਕੰਪਲੇਨ ਲਿਖਾਉਂਦੇ ਲਿਖਾਉਂਦੇ ਆ ਫਿਰ ਉਸੇ ਨੰਬਰ ਤੇ ਫਿਰ ਫੋਨ ਆਇਆ। ਮੈਂ ਥਾ ਪੁਲਿਸ ਵਿੱਚ ਜਿਹੜਾ ਸਾਡੀ ਕੰਪਲੇਨ ਲਿਖਣ ਡਿਆ ਉਹਨੂੰ ਆਪਣਾ ਫੋਨ ਦੇ ਦਿੱਤਾ। ਉਹਨਾਂ ਨੇ ਫੋਨ ਤੇ ਗੱਲ ਕੀਤੀ ਵੀ ਤੁਹਾਡਾ ਕਿੰਨੇ ਚਿਰ ਦਾ ਅਸੀਂ ਇੰਤਜ਼ਾਰ ਕਰਨਾ, ਤੁਸੀਂ ਸਾਡੇ ਕੋਲ ਪਹੁੰਚਣ ਕਿਉਂ ਨਹੀਂ ਡਏ? ਪੁਲਿਸ ਉਹ ਪੁਲਿਸ ਵਾਲਿਆਂ ਆਖਿਆ ਵੀ ਅਸੀਂ ਤੁਹਾਡੇ ਕੋਲ ਹੁਣੇ ਪਹੁੰਚਦੇ ਹਾਂ ਦਸ ਮਿੰਟ ਤੱਕ। ਪੁਲਿਸ ਪਾਰਟੀ ਆਪਣੀ ਪੂਰੀ ਪਾਰਟੀ ਲੈ ਕੇ ਨਾਲ ਮੇਰੇ ਰਸੀਕੇ ਗਏ, ਜਿੱਥੇ ਉਹਨਾਂ ਟਾਈਮ ਦਿੱਤਾ ਸੀ।
ਉੱਥੇ ਜਾ ਕੇ ਪੂਰੀ ਟੀ ਅਹ ਪੂਰੀ ਪਾਰਟੀ ਪੁਲਿਸ ਨੇ ਅਰੈਸਟ ਕਰ ਲਈ ਜੀ। ਉਸ ਤੋਂ ਬਾਅਦ ਪੁਲਿਸ ਨੇ ਕੀ ਕੀਤਾ, ਕੀ ਨਹੀਂ, ਸਾਨੂੰ ਕੁਛ ਨਹੀਂ ਦੱਸਿਆ। ਬਾਈ ਚਾਂਸ ਸਾਡੇ ਬੱਚੇ ਕੱਲ੍ਹ ਨੂੰ ਕਿਸੇ ਲਾ ਕੇ ਗ- ਸਕੂਲੇ ਜਾਂਦੇ ਨੇ, ਛੋਟੇ ਬੱਚੇ ਨੇ, ਕੋਈ ਨੁਕਸਾਨ ਕਰ ਦਿੱਤਾ ਤਾਂ ਉਹ ਸਾਡੇ ਕੌਣ ਕਰੇਗਾ, ਉਹਦੀ ਭਰਪਾਈ ਕੌਣ ਕਰੇਗਾ? ਮੈਂ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਦਾ ਵੀ ਕੰਪਲੇਨ ਕਰਨ ਤੇ ਪਹਿਲਾਂ ਉਹਦੀ ਕਾਰਵਾਈ ਕੀਤੀ ਜਾਏ। ਪੁਲਿਸ ਰਿਪੋ- ਅਹ ਪਹਿਲਾਂ ਸਬੂਤ ਮੰਗਦੀ ਹੈ। ਸਬੂਤ ਸਾਨੂੰ ਫੋਨ ਤੇ ਬਾਰ-ਬਾਰ ਫੋਨ ਆਉਂਦੇ ਨੇ। ਅਸੀਂ ਪੁਲਿਸ ਕੋਲ ਫੋਨ ਲੈ ਕੇ ਗਏ ਹਾਂ, ਪੁਲਿਸ ਖੁਦ ਨੇ ਪੁਲਿਸ ਨੇ ਗੱਲ ਕੀਤੀ ਹੈ।
ਜਿਹੜੀ ਫਰੋਤੀ ਮੰਗੀ ਗਈ, ਕਿੰਨੀ ਮੰਗੀ ਗਈ?
ਤਿੰਨ ਲੱਖ ਦੀ ਫਰੌਤੀ ਮੰਗੀ ਗਈ ਸਿਵਲ ਗੱਡੀ 'ਚ ਉਧਰ ਰਾਤ ਮੰਗੀ ਨਾ ਤਿੰਨ ਲੱਖ। ਬੰਦਿਆਂ ਦਾ ਕੋਈ ਨਹੀਂ ਪਤਾ। ਅਸੀਂ ਨੰਬਰ ਤੇ ਹੀ ਹੀ ਜਰੀਏ ਉਹ ਉੱਥੇ ਪਹੁੰਚੇ ਆ ਜੀ। ਨੰਬਰ ਜੇ ਨੱਬੇ ਚਾਰ ਸੌ ਗਿਆਰਾਂ ਤਰਤਾਲੀ ਸੱਤ ਸੌ ਉੱਨੀ। ਉਹ ਫੋਨ ਦੇ ਆਧਾਰ ਤੇ ਉਹਨਾਂ ਨੇ ਖੁਦ ਹੀ ਬੁਲਾਇਆ ਸਾਨੂੰ ਟਾਈਮ ਦੇ ਕੇ ਵੀ ਇੱਥੇ ਪਹੁੰਚੋ, ਇਸ ਜਗ੍ਹਾ ਤੇ ਬੈਠੇ ਅਸੀਂ।
ਜਦੋਂ ਮੌਕੇ ਤੇ ਤੁਸੀਂ ਪਹੁੰਚੇ, ਕਿੰਨੇ ਬੰਦੇ ਉਹਨਾਂ ਅਰੈਸਟ ਕੀਤੇ ਸੀ ਪੁਲਿਸ ਨੇ?
ਪੰਜ ਬੰਦੇ ਫੜੇ ਸੀ ਜੀ।
ਤੇ ਉਸ ਤੋਂ ਬਾਅਦ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਪਤਾ ਨਹੀਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਇਹਨਾਂ ਕੋਲ ਕੋਈ ਉਹ ਨਹੀਂ ਫੜਿਆ ਗਿਆ, ਅਸੀਂ ਥਾਣੇ ਨਹੀਂ ਰੱਖ ਸਕਦੇ ਉਹਨਾਂ ਨੂੰ। ਪਰ ਭਾਜੀ, ਸਾਡੇ ਬੱਚਿਆਂ ਦਾ ਨੁਕਸਾਨ ਹੋ ਗਿਆ ਤਾਂ ਦੱਸੋ ਕੌਣ ਕਰੇਗਾ ਸਾਡਾ ਉਹ, ਸਾਡੀ ਸੁਣਵਾਈ ਕਿੱਥੇ ਹੋਏਗੀ? ਮੈਂ ਭਗਵੰਤ ਮਾਨ ਸਾਹਿਬ ਨੂੰ ਇਹੋ ਕਹਿੰਦਾ ਵੀ ਪਹਿਲਾਂ ਕਾਰਵਾਈ ਕੀਤੀ ਜਾਏ ਨੁਕਸਾਨ ਹੋਣ ਤੋਂ ਪਹਿਲਾਂ, ਬਾਅਦ 'ਚ ਕਾਰਵਾਈ ਕਰਨ ਦਾ ਕੀ ਫਾਇਦਾ, ਸਾਡੇ ਬੱਚਿਆਂ ਦਾ ਨੁਕਸਾਨ ਹੋ ਗਿਆ ਤਾਂ।
ਇਸ ਚੀਜ਼ ਨੂੰ ਲੈ ਕੇ ਫਿਰ ਕਾਫੀ ਪਰਿਵਾਰ ਤੇ ਜੋ ਖੌਫ ਖੌਫ ਤੁਹਾਨੂੰ ਹੋਏਗਾ ਜੀ।
ਹਾਂਜੀ, ਅਸੀਂ ਤਾਂ ਸ਼ਾਮੀ ਸੱਤ ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾਂਦੇ ਜੀ। ਅਸੀਂ ਬੱਚੇ ਜੇ ਬੱਚੇ ਸਾਡੇ ਆਉਂਦੇ ਨਹੀਂ, ਅਸੀਂ ਰੋ- ਰੋਟੀ ਨਹੀਂ ਖਾਂਦੇ ਜੀ।
ਪ੍ਰਗਟ ਸਿੰਘ ਔਨ ਡਿਊਟੀ ਫੌਜ 'ਚ ਆ ਸਰ। ਅਹ ਪਿੰਡ ਮੇਰਾ ਡੇਰਾ ਪਠਾਣਾ। ਮੈਂ ਕੱਲ ਸੇਵਾ ਕਰਨ ਡਿਆ ਗੁਰਦੁਆਰੇ ਡੇਰਾ ਬਾਬਾ ਨਾਨਕ। ਮੈਨੂੰ ਘਰਦਿਆਂ ਦੀ ਕਾਲ ਆਈ ਕਿ ਇੱਦਾਂ ਇੱਦਾਂ ਨਾ ਧਮਕੀਆਂ ਬੜੀਆਂ ਆਉਂਦੀਆਂ, ਤੇ ਮੈਂ ਇਹਨਾਂ ਨੂੰ ਗੱਲ ਕੀਤੀ। ਪਰਸੋਂ ਦੋ ਤਰੀਕ ਨੂੰ ਚਾਰ ਗੱਡੀ ਗੱਡੀ ਤੇ ਚਾਰ ਬੰਦੇ ਆਏ, ਉਹ ਮੈਨੂੰ ਗਾਲ ਕੱਢ ਕੇ ਆਂਦੇ ਮੇਰਾ ਕੰਮ ਨਹੀਂ ਕੀਤਾ ਤਾਂ ਤਿੰਨ ਲੱਖ ਰੁਪਈਆ ਉਹਨਾਂ ਮੇਰੇ ਕੋਲ ਮੰਗਿਆ ਸੀ ਪਹਿਲਾਂ ਵੀ, ਜੋ ਮੈਂ ਸਕੂਲੇ ਦੱਸ ਕੇ ਆਇਆ ਮਾਸਟਰਾਂ ਨੂੰ ਵੀ ਸਰ ਇੱਦਾਂ ਦਾ ਗੱਲ, ਮੈਨੂੰ ਇਹ ਧਮਕੀਆਂ ਆਉਂਦੀਆਂ ਤੇ ਮੇਰੇ ਬੱਚੇ ਜੋ ਮੇਰੇ ਘਰ ਲਾਇਓ, ਤੇ ਉਹ ਕੀ ਗੇਟ ਦੇ ਅੰਦਰ ਆ ਕੇ ਲਾਉਂਦੇ ਸੀ। ਇਹ ਹਰਨੇਕ ਸਿੰਘ ਨੂੰ ਪਤਾ, ਵਿਚਾਰਾ ਮਰ ਗਿਆ, ਉਹਦਾ ਪਿੱਛਾ ਸੁਣ ਲਿਆ। ਤੇ ਮੈਂ ਡੇਰੇ ਬਾਬੇ ਨਾਨਕ ਜੋ ਸੇਵਾ ਕਰਨ ਡਿਆ, ਜਦੋਂ ਮੈਨੂੰ ਪਤਾ ਲੱਗਾ ਘਰਦਿਆਂ ਕੋਲ ਕੀਤੀ ਆਹ ਧਮਕੀ ਆਉਂਦੀ, ਅੱਜ ਬੱਚੇ ਤੇਰੇ ਆਂਦੇ ਲਾਉਣੇ ਆ, ਉਹ ਮੈਨੂੰ ਪਤਾ ਹੀ ਨਾ ਕੱਲ੍ਹ ਦੋ ਤਰੀਕ ਨੂੰ ਕਹਿ ਕੇ ਗਿਆ ਸੀ ਇਹ। ਤੇ ਮੈਂ ਉੱਥੋਂ ਸੇਵਾ ਕਰਦੇ ਆਪਣੇ ਬਰਤਨ ਉੱਥੇ ਸੁੱਟ ਕੇ ਬਾਬੇ ਦੇ ਭੱਜਿਆ। ਬਾਬੇ ਦੇ ਕੀ ਗੱਲ ਹੋਈ ਹੈ, ਮੈਂ ਤੁਹਾਨੂੰ ਬਾਅਦ ਚ ਦੱਸਦਾ। ਆ ਕੇ ਇੱਥੇ ਆਏ ਆ ਤੇ ਫਿਰ ਅਸੀਂ ਨਾਗਲੀ ਦਈ, ਮੈਂ ਕਿਹਾ ਚੱਲ ਵੀ ਥਾਣੇ ਚੱਲਦੇ ਆ। ਥਾਣੇ ਉੱਥੇ ਗਏ ਤੇ ਉੱਥੇ ਥਾਣੇ ਦੇ ਪੁਲਿਸ ਵਾਲਿਆਂ ਨੇ ਆਖਿਆ ਸਾਨੂੰ ਧਮਕੀਆਂ ਆਉਂਦੀਆਂ ਜੇ, ਗੱਲ ਕਰੋ। ਤੇ ਫਿਰ ਉਹ ਜਦੋਂ ਫੋਨ ਆਇਆ ਤੇ ਉਹ ਆਂਦਾ ਤੁਹਾਡਾ ਮੇਰਾ ਕੰਮ ਨਹੀਂ ਕੀਤਾ। ਪੁਲਿਸ ਵਾਲੇ ਕਹਿੰਦਾ ਕਿਹੜਾ ਕੰਮ? ਆਂਦਾ ਤੈਨੂੰ ਇੱਕ ਵਾਰੀ ਦੱਸਦਾ, ਬਾਰ ਬਾਰ ਨਹੀਂ ਦੱਸਣਾ, ਤੁਹਾਨੂੰ ਸੱਤ ਡੀਕਣ ਦੇ ਆਓ। ਮੈਂ ਕਿਹਾ ਕਿੱਥੇ ਡੀਕਣ? ਉਹਨੂੰ ਪੁਲਿਸ ਵਾਲੇ
ਮਤਲਬ ਉਹਨਾਂ ਲੋਕਾਂ ਵੱਲੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ।
ਹਾਂ, ਉਹਨਾਂ ਨੇ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ। ਪੁਲਿਸ ਵਾਲੇ ਗੱਲ ਕਰਨ ਦੇ ਉਹਨਾਂ ਨਾਲ, ਕਹਿੰਦੇ ਕਿੱਧਰ ਨੂੰ ਆਉਣਾ ਹੈ? ਉਹ ਮ- ਪੁਲਿਸ ਵਾਲਿਆਂ ਨੇ ਕੰਨ ਨੂੰ ਫੋਨ ਲਾ ਰੱਖਿਆ, ਜਿੱਧਰ ਜਿੱਧਰ ਨੂੰ ਕਹਿਣ ਦੇ ਪੁਲਿਸ ਵਾਲੇ ਉੱਧਰ ਨੂੰ ਆਉਣ ਡੇ। ਮੌਕੇ ਤੇ ਜਾ ਕੇ ਉਹਨਾਂ ਬੰਦੇ ਫੜੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਅੱਜ ਮੇਰੀ ਫਿਰ ਰਿਪੋਰਟ ਹੈ ਨਾ ਆਰਮੀ ਦੇ ਵਿੱਚ, ਮੈਂ ਆਪਣੀ ਨੌਕਰੀ ਨਹੀਂ ਵੇਖਣ ਡਿਆ, ਨੌਕਰੀ ਤੇ ਨਹੀਂ ਜਾਣ ਡਿਆ। ਮੇਰੇ ਬੱਚਿਆਂ ਦਾ ਧਿਆਨ ਰੱਖਿਆ ਜਾਏ ਤੇ ਉਹਨਾਂ ਨੂੰ ਫੜਿਆ ਜਾਏ, ਬਸ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।